ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰ ਉਪਕਾਰੀ। ਐਸੇ ਦੀਨ ਦਿਆਲ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਤਿਨਾਂ ਸਤਿਗੁਰਾਂ ਦਾ ਅੱਜ ਆਗਮਨ ਦਿਹਾੜਾ ਹੈ। ਸਤਿਗੁਰਾਂ ਦਾ ਆਗਮਨ 5 ਜੁਲਾਈ 1595 ਈਸਵੀ ਨੂੰ ਗੁਰੂ ਕੀ ਵਡਾਲੀ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ ਪਿਤਾ ਪੰਚਮ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਤੇ ਮਾਤਾ ਗੰਗਾ ਜੀ ਦੇ ਗ੍ਰਹਿ ਵਿਖੇ ਹੋਇਆ। ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਤਿਨਾਂ ਦੇ ਮਹਿਲ ਮਾਤਾ ਦਮੋਦਰੀ ਜੀ, ਮਾਤਾ ਮਹਾਦੇਵੀ ਜੀ ਤੇ ਮਾਤਾ ਨਾਨਕੀ ਜੀ। ਸਤਿਗੁਰਾਂ ਦੇ ਘਰ ਪੰਜ ਸੁਪੁੱਤਰਾਂ ਨੇ ਜਨਮ ਲਿਆ ਅਤੇ ਇੱਕ ਸੁਪੁੱਤਰੀ ਨੇ ਜਨਮ ਲਿਆ। ਸੁਪੁੱਤਰ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਬਾਬਾ ਗੁਰੂ ਤੇਗ ਬਹਾਦਰ ਸਾਹਿਬ ਜੀ। ਸੁਪੁੱਤਰੀ ਬੀਬੀ ਵੀਰੋ ਜੀ। ਹੁਣ ਆਓ ਆਪਾਂ ਸਤਿਗੁਰਾਂ ਦੇ ਇਤਿਹਾਸ ਬਾਰੇ, ਸਤਿਗੁਰਾਂ ਦੇ ਜੀਵਨ ਬਾਰੇ ਸੰਖੇਪ ਵਿਚਾਰ ਕਰਦੇ ਹਾਂ ਕਿ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਤਿਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੇ ਆਪਣੀ ਜ਼ਿੰਦਗੀ ਅੰਦਰ ਕਿਹੜੇ-ਕਿਹੜੇ ਜਿਹੜੇ ਕਾਰਜ ਕੀਤੇ ਨੇ। ਹੁਣ ਵੇਖੋ, ਸ਼ੁਰੂ ਤੋਂ ਹੀ ਜਿਨ੍ਹਾਂ ਲੋਕਾਂ ਨੇ ਗੁਰੂ ਘਰ ਦਾ ਵਿਰੋਧ ਕਰਨਾ ਸ਼ੁਰੂ ਕੀਤਾ ਸੀ, ਉਹਨਾਂ ਨੂੰ ਗੁਰਮਤਿ ਦੀ ਗੱਲ ਚੰਗੀ ਨਹੀਂ ਸੀ ਲੱਗਦੀ। ਉਹ ਭਾਵੇਂ ਗੁਰੂ ਘਰ ਵਿੱਚ ਹੀ ਕਿਉਂ ਨਾ ਪੈਦਾ ਹੋਏ ਹੋਣ, ਗੁਰੂ ਪੁੱਤਰ ਹੀ ਕਿਉਂ ਨਾ ਹੋਣ। ਹੁਣ ਵੇਖੋ, ਜਿਸ ਦਿਨ ਪੰਚਮ ਪਾਤਸ਼ਾਹ ਜੀ ਦਾ ਸ਼ਹਾਦਤ ਵਾਲਾ ਦਿਨ ਸੀ, ਸ਼ਹੀਦੀ ਦੇ ਕਾਰਨਾਂ ਦੇ ਵਿੱਚ ਵੀ ਅਸੀਂ ਜਿਹੜਾ ਉਹ ਵਿਚਾਰ ਕਰਕੇ ਆਏ ਸੀ ਕਿ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਸਕਾ ਭਰਾ, ਵੱਡਾ ਭਰਾ ਪ੍ਰਿਥੀ ਚੰਦ, ਜਿਹਨੇ ਬੜਾ ਗੁਰੂ ਅਰਜਨ ਪਾਤਸ਼ਾਹ ਜੀ ਦਾ ਵਿਰੋਧ ਕੀਤਾ। ਉਹ ਵਿਰੋਧ ਕਿਉਂ ਕਰਦਾ ਸੀ? ਉਹ ਚਾਹੁੰਦਾ ਸੀ ਕਿ ਮੇਰੇ ਕੋਲ ਜਿਹੜੀ ਗੁਰਗੱਦੀ ਹੈ, ਉਹ ਆ ਜਾਣੀ ਚਾਹੀਦੀ ਹੈ। ਉਹਨੇ ਅਨੇਕਾਂ ਯਤਨ ਕੀਤੇ, ਉਹ ਅਨੇਕਾਂ ਯਤਨਾਂ ਵਿੱਚ ਅਸਫਲ ਰਿਹਾ। ਫਿਰ ਉਹਨੇ ਇੱਕ ਦਿਨ ਆਪਣੇ ਘਰ ਵਿੱਚ ਬੈਠਾ ਹੋਇਆ ਆਪਣੀ ਘਰਵਾਲੀ ਨੂੰ ਆਖਣ ਲੱਗਾ ਕਹਿੰਦਾ, ਇਹ ਗੁਰਗੱਦੀ ਆਪਣੇ ਘਰ ਹੀ ਆਉਣੀ ਹੈ। ਉਹ ਆਖਣ ਲੱਗੀ, ਕਿਵੇਂ? ਕਹਿੰਦਾ, ਗੁਰੂ ਅਰਜਨ ਪਾਤਸ਼ਾਹ ਦੇ ਘਰ ਕੋਈ ਪੁੱਤਰ ਨਹੀਂ ਹੈ ਤੇ ਇਸ ਕਰਕੇ ਇਹ ਜਿਹੜੀ ਗੁਰਗੱਦੀ ਹੈ ਆਪਣੇ ਪੁੱਤਰ ਮਿਹਰਬਾਨ ਨੂੰ ਮਿਲੇਗੀ। ਤੇ ਇਸ ਗੱਲ ਨੂੰ ਜਦੋਂ ਮਾਤਾ ਗੰਗਾ ਜੀ ਨੇ ਸੁਣਿਆ, ਉਹਨਾਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ। ਉਸ ਤੋਂ ਉਪਰੰਤ 1595 ਈਸਵੀ ਦੇ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਦਾ ਆਗਮਨ ਹੁੰਦਾ ਹੈ। ਹੁਣ ਵੇਖੋ, ਜਦੋਂ ਸਤਿਗੁਰਾਂ ਦਾ ਆਗਮਨ ਹੁੰਦਾ ਹੈ, ਸੰਗਤਾਂ ਦੇ ਵਿੱਚ ਬੜੀ ਖੁਸ਼ੀ ਹੈ, ਬੜੀਆਂ ਸੰਗਤਾਂ ਇੱਕ ਦੂਜੇ ਨੂੰ ਵਧਾਈਆਂ ਦੇ ਰਹੀਆਂ ਨੇ। ਸੰਗਤਾਂ ਆਪਸ ਵਿੱਚ ਜਦੋਂ ਮਿਲਦੀਆਂ ਨੇ ਤੇ ਜਿਹੜਾ ਸਕਾ ਤਾਇਆ ਹੈ ਪ੍ਰਿਥੀ ਚੰਦ, ਗੁਰੂ ਅਰਜਨ ਪਾਤਸ਼ਾਹ ਜੀ ਦਾ ਭਰਾ, ਉਹ ਦੋਵੇਂ ਜੀ ਸੜ ਬਲ ਕੇ ਕੋਲੇ ਹੋ ਜਾਂਦੇ ਨੇ ਕਿ ਗੁਰਗੱਦੀ ਸਾਡੇ ਹੱਥ ਹੁਣ ਨਹੀਂ ਆਉਣੀ। ਫਿਰ ਉਹਨੇ ਹੋਰ ਵਿਉਂਤ ਘੜੀ ਪ੍ਰਿਥੀ ਚੰਦ ਨੇ। ਉਹਨੇ ਆਖਿਆ, ਹੁਣ ਮੈਂ ਬਾਲ ਅਵਸਥਾ ਦੇ ਵਿੱਚ ਹੀ ਬਾਲਕ ਹਰਗੋਬਿੰਦ ਨੂੰ ਖਤਮ ਕਰ ਦੇਣਾ ਚਾਹਾਂਗਾ, ਭਾਵੇਂ ਮੈਂ ਖਤਮ ਕਰ ਦੇਵਾਂਗਾ। ਉਹਨੇ ਇਹ ਚਾਹਨਾ ਕੀਤੀ। ਇੱਕ ਵਾਰ ਕਹਿੰਦੇ ਉਹਨੇ ਦਾਈ ਨੂੰ ਭੇਜਿਆ। ਦਾਈ ਨੇ ਆਪਣੇ ਥਣਾਂ ਦੇ ਉੱਪਰ ਜ਼ਹਿਰ ਲਾਇਆ ਹੋਇਆ ਸੀ ਤੇ ਬਾਲਕ ਹਰਗੋਬਿੰਦ ਨੂੰ ਉਹਨੇ ਦੁੱਧ ਪਿਆਣਾ ਚਾਹਿਆ ਤੇ ਉਹਨਾਂ ਨੇ ਨਾ ਕਰ ਦਿੱਤੀ। ਫਿਰ ਉਹਨੇ ਜ਼ਬਰਦਸਤੀ ਦੁੱਧ ਪਿਆਣਾ ਚਾਹਿਆ ਤੇ ਬਾਲਕ ਹਰਗੋਬਿੰਦ ਉੱਚੀ ਰੋਣ ਲੱਗ ਪਏ। ਜਦੋਂ ਇਸ ਗੱਲ ਦਾ ਪਤਾ ਸੇਵਾਦਾਰਾਂ ਨੂੰ ਲੱਗਾ, ਉਸੇ ਵਕਤ ਹੀ ਉਹਨਾਂ ਨੇ ਦਾਈ ਨੂੰ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਪੇਸ਼ ਕੀਤਾ। ਜਦੋਂ ਦਾਈ ਗੁਰੂ ਅਰਜਨ ਪਾਤਸ਼ਾਹ ਦੇ ਕੋਲ ਗਈ, ਉਹ ਡਰ ਗਈ। ਉਹਨੇ ਆਖਿਆ, ਮੈਨੂੰ ਇਸ ਮੰਦੀ ਕਰਤੂਤ ਵਾਸਤੇ ਤੁਹਾਡੇ ਭਰਾ ਪ੍ਰਿਥੀ ਚੰਦ ਨੇ ਭੇਜਿਆ ਹੈ। ਕਹਿੰਦੇ ਉਸੇ ਵਕਤ ਹੀ ਉਹਨੂੰ ਜ਼ਹਿਰ ਚੜ੍ਹ ਗਿਆ ਕਿ ਇੰਨਾ ਜ਼ਹਿਰੀਲਾ ਸੀ ਜ਼ਹਿਰ ਕਿ ਉਸੇ ਵਕਤ ਹੀ ਉਸ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਕਹਿੰਦੇ ਬਾਲਕ ਹਰਗੋਬਿੰਦ ਨੂੰ ਜਦੋਂ ਖਤਮ ਕਰਨ ਵਿੱਚ ਪ੍ਰਿਥੀ ਚੰਦ ਅਸਫਲ ਰਿਹਾ, ਉਹਨੇ ਫਿਰ ਦੂਜਾ ਵਾਰ ਕੀਤਾ। ਉਹਨੇ ਇੱਕ ਸਪੇਰੇ ਨੂੰ ਘੱਲਿਆ, ਜਿੱਥੇ ਬਾਲਕ ਹਰਗੋਬਿੰਦ ਇੱਕ ਕਮਰੇ ਦੇ ਵਿੱਚ ਬੈਠੇ ਹੋਏ ਖੇਡ ਰਹੇ ਸਨ। ਉੱਥੇ ਸਪੇਰੇ ਨੂੰ ਭੇਜਿਆ ਤੇ ਸਪੇਰਾ ਜਦੋਂ ਉਸ ਕਮਰੇ ਦੇ ਵਿੱਚ ਗਿਆ, ਬਾਲਕ ਹਰਗੋਬਿੰਦ ਕਹਿੰਦੇ ਉੱਥੇ ਬੈਠੇ ਹੋਏ ਨੇ। ਉਹਨੇ ਜਦੋਂ ਸੱਪ ਕੱਢਿਆ ਤੇ ਬਾਲਕ ਹਰਗੋਬਿੰਦ ਕਹਿੰਦੇ ਉਸ ਸੱਪ ਦੇ ਨਾਲ ਖੇਡਣ ਲੱਗ ਪਏ। ਜਦੋਂ ਇਸ ਗੱਲ ਦਾ ਵੀ ਪਤਾ ਲੱਗਾ, ਕਿਉਂਕਿ ਉਹਨੇ ਭੇਜਿਆ ਸੀ ਕਿ ਸੱਪ ਲੜੇਗਾ ਤੇ ਬਾਲਕ ਹਰਗੋਬਿੰਦ ਜੀ ਖਤਮ ਹੋ ਜਾਣਗੇ, ਪਰ ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਮਾਲਕ ਨੇ ਕਿਰਪਾ ਕੀਤੀ। ਤੇ ਇਸ ਮੰਦੀ ਕਰਤੂਤ ਦਾ ਵੀ ਸਤਿਗੁਰਾਂ ਨੂੰ ਪਤਾ ਲੱਗ ਗਿਆ ਕਿ ਇਹ ਵੀ ਮੰਦੀ ਕਰਤੂਤ ਜਿਹੜੀ ਹੈ ਉਹ ਪ੍ਰਿਥੀ ਚੰਦ ਨੇ ਕੀਤੀ ਹੈ। ਫਿਰ ਤੀਜੀ ਵਾਰ ਇੱਕ ਵਾਰ ਉਹਨੇ ਹੋਰ ਵਾਰ ਕੀਤਾ, ਦੋਵਾਂ ਵਾਰਾਂ 'ਚ ਅਸਫਲ ਰਿਹਾ। ਉਹਨੇ ਇੱਕ ਖਿਡਾਵੇ ਨੂੰ ਭੇਜਿਆ ਕਿ ਦਹੀਂ ਦੇ ਵਿੱਚ ਜ਼ਹਿਰ ਪਾ ਕੇ ਲੈ ਜਾ। ਉਹ ਦਹੀਂ ਵਿੱਚ ਜ਼ਹਿਰ ਪਾ ਕੇ ਲੈ ਕੇ ਗਿਆ ਉਹ ਦੁਸ਼ਟ ਬ੍ਰਾਹਮਣ। ਉਹਨੇ ਜਦੋਂ ਬਾਲਕ ਹਰਗੋਬਿੰਦ ਨੂੰ ਦਹੀਂ ਖਵਾਉਣਾ ਚਾਹਿਆ, ਉਹਨਾਂ ਨੇ ਨਾ ਕਰ ਦਿੱਤੀ, ਦਹੀਂ ਨਾ ਖਾਧਾ। ਫਿਰ ਉਹਨੇ ਜ਼ਬਰਦਸਤੀ ਖਵਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਜ਼ਬਰਦਸਤੀ ਖਵਾਉਣ ਦੀ ਕੋਸ਼ਿਸ਼ ਕੀਤੀ, ਬਾਲਕ ਹਰਗੋਬਿੰਦ ਜੀ ਰੋਣ ਲੱਗ ਪਏ। ਉਸ ਵਕਤ ਮਾਤਾ ਗੰਗਾ ਜੀ ਤੇ ਗੁਰੂ ਅਰਜਨ ਪਾਤਸ਼ਾਹ ਜੀ ਕੋਲ ਆ ਜਾਂਦੇ ਨੇ। ਉਹ ਕਹਿੰਦੇ, ਤੂੰ ਕਿਉਂ ਜ਼ਬਰਦਸਤੀ ਕਰ ਰਿਹਾ ਹੈ ਜੇ ਬਾਲਕ ਦਹੀਂ ਨਹੀਂ ਖਾਣਾ ਚਾਹੁੰਦੇ? ਉਸੇ ਵਕਤ ਹੀ ਕਹਿੰਦੇ ਉਹਦਾ ਰੰਗ ਉੱਡ ਗਿਆ, ਉਸੇ ਵਕਤ ਹੀ ਉਹ ਡਰ ਗਿਆ ਬ੍ਰਾਹਮਣ। ਤੇ ਮਾਤਾ ਜੀ ਨੇ ਕੀ ਕੀਤਾ, ਜਿਹੜਾ ਦਹੀਂ ਵਾਲਾ ਕੌਲਾ ਸੀ ਉਹ ਕੁੱਤੇ ਨੂੰ ਪਾਇਆ ਤੇ ਕੁੱਤੇ ਨੇ ਖਾਧਾ ਤੇ ਉਸੇ ਵਕਤ ਹੀ ਜਿਹੜਾ ਉਹ ਮਰ ਗਿਆ। ਤੇ ਬਾਅਦ ਵਿੱਚ ਉਸ ਬ੍ਰਾਹਮਣ ਨੇ ਦੱਸਿਆ, ਮੈਨੂੰ ਤੁਹਾਡੇ ਭਰਾ ਨੇ ਭੇਜਿਆ ਹੈ ਦਹੀਂ ਖਵਾਉਣ ਵਾਸਤੇ। ਉਸੇ ਵਕਤ ਹੀ ਕਹਿੰਦੇ ਉਸ ਬ੍ਰਾਹਮਣ ਦੇ ਪੇਟ ਦੇ ਵਿੱਚ ਸੂਲ ਉੱਠਿਆ, ਪੀੜ ਉੱਠੀ, ਉਸੇ ਦੇ ਕਾਰਨ ਹੀ ਉਸੇ ਵਕਤ ਹੀ ਉਹ ਖਤਮ ਹੋ ਜਾਂਦਾ ਹੈ, ਮਰ ਜਾਂਦਾ ਹੈ। ਸਤਿਗੁਰਾਂ ਨੇ ਸ਼ਬਦ ਵੀ ਉਚਾਰਨ ਕੀਤਾ, ਦੁਸ਼ਟ ਬ੍ਰਾਹਮਣ ਹੁਆ ਮੋਏ ਕੈ ਸੂਲ। ਕਹਿੰਦੇ ਸੂਲ ਹੋ ਗਈ, ਉਸ ਤੋਂ ਬਾਅਦ ਦੁਸ਼ਟ ਬ੍ਰਾਹਮਣ ਵੀ ਜਿਹੜਾ ਉਹ ਉਸੇ ਵਕਤ ਖਤਮ ਹੋ ਗਿਆ, ਭਾਵ ਮਰ ਗਿਆ। ਹੁਣ ਵੇਖੋ, ਇਹ ਸਨ ਉਹਨਾਂ ਦੇ ਤਾਏ ਵੱਲੋਂ ਵਾਰ ਕੀਤੇ, ਪ੍ਰਿਥੀ ਚੰਦ ਵੱਲੋਂ ਬਚਪਨ ਵਿੱਚ ਹੀ ਵਾਰ ਕੀਤੇ ਕਿ ਬਾਲਕ ਹਰਗੋਬਿੰਦ ਖਤਮ ਹੋ ਜਾਣ, ਪਰ ਮਾਲਕ ਨੇ, ਅਕਾਲ ਪੁਰਖ ਵਾਹਿਗੁਰੂ ਨੇ ਮਿਹਰ ਕੀਤੀ, ਸਤਿਗੁਰਾਂ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਸ਼ੁਕਰਾਨੇ ਵਜੋਂ ਸ਼ਬਦ ਵੀ ਜਿਹੜੇ ਗੁਰਬਾਣੀ ਵਿੱਚ ਉਚਾਰਨ ਕੀਤੇ ਨੇ। ਹੁਣ ਵੇਖੋ, ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦਾ ਬਚਪਨ ਕਿਵੇਂ ਬਤੀਤ ਹੁੰਦਾ ਹੈ। ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਉਹਨਾਂ ਨੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਤੁਹਾਡੀ ਦੇਖ ਰੇਖ ਦੇ ਵਿੱਚ ਬਾਲਕ ਹਰਗੋਬਿੰਦ ਦੀ ਜਿਹੜੀ ਨਿਗਰਾਨੀ ਦੇ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਦੀ ਦੇਖਭਾਲ ਹੋਣੀ ਚਾਹੀਦੀ ਹੈ। ਉਸੇ ਵਕਤ ਕਹਿੰਦੇ ਜਿੱਥੇ ਧਾਰਮਿਕ ਵਿੱਦਿਆ ਸਿੱਖੀ, ਜਿੱਥੇ ਉੱਥੇ ਨਾਲ ਨਾਲ ਸਤਿਗੁਰਾਂ ਨੇ ਦੁਨਿਆਵੀ ਵਿੱਦਿਆ ਵੀ ਸਿੱਖੀ, ਸ਼ਸਤਰ ਵਿੱਦਿਆ ਵੀ ਸਤਿਗੁਰਾਂ ਨੂੰ ਜਿਹੜਾ ਉਹ ਬਾਬਾ ਬੁੱਢਾ ਜੀ ਵੱਲੋਂ ਸਿਖਾਈ ਗਈ। ਜਦੋਂ ਵਕਤ ਆਇਆ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਦਾ, 1606 ਈਸਵੀ ਨੂੰ ਸਤਿਗੁਰਾਂ ਦੀ ਲਾਹੌਰ ਵਿਖੇ ਸ਼ਹਾਦਤ ਹੁੰਦੀ ਹੈ। ਉਸ ਵਕਤ ਸ਼ਹਾਦਤ ਤੋਂ ਪਹਿਲਾਂ, ਲਾਹੌਰ ਜਾਣ ਤੋਂ ਪਹਿਲਾਂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਬਾਬਾ ਬੁੱਢਾ ਸਾਹਿਬ ਜੀ ਨੂੰ ਦੱਸ ਕੇ ਜਾਂਦੇ ਨੇ ਕਿ ਸਾਡੇ ਤੋਂ ਬਾਅਦ ਸਾਡੀ ਗੱਦੀ ਨਸ਼ੀਨ, ਗੱਦੀ ਦਾ ਵਾਰਸ ਗੁਰੂ ਹਰਗੋਬਿੰਦ ਸਾਹਿਬ ਜੀ ਹੋਣਗੇ। ਜਦੋਂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਹੋ ਜਾਂਦੀ ਹੈ, ਉਸ ਤੋਂ ਬਾਅਦ ਗੁਰਗੱਦੀ ਦੇ ਉੱਪਰ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਬਿਰਾਜਮਾਨ ਹੁੰਦੇ ਨੇ। ਉਸੇ ਵਕਤ ਹੀ ਉਹਨਾਂ ਨੇ, ਬਾਬਾ ਬੁੱਢਾ ਜੀ ਨੇ ਜਦੋਂ ਇੱਕ ਕਿਰਪਾਨ ਪਹਿਨਾਈ ਉਹਨਾਂ ਨੂੰ, ਉਸੇ ਵਕਤ ਹੀ ਉਹਨਾਂ ਨੇ ਇੱਕ ਹੋਰ ਕਿਰਪਾਨ ਦੀ ਮੰਗ ਕੀਤੀ। ਪਹਿਲਾਂ ਪੀਰੀ ਦੀ ਕਿਰਪਾਨ ਪਾਈ ਸੀ, ਬਾਅਦ ਵਿੱਚ ਉਹਨਾਂ ਨੇ ਆਖਿਆ ਮੈਨੂੰ ਮੀਰੀ ਦੀ ਜਿਹੜੀ ਉਹ ਕਿਰਪਾਨ ਇੱਕ ਹੋਰ ਪਾਓ। ਦੋ ਤਲਵਾਰਾਂ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੇ ਪਹਿਨੀਆਂ। ਉਸੇ ਵਕਤ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਸੁਚੇਤ ਕੀਤਾ, ਸੰਗਤਾਂ ਨੂੰ ਬਚਨ ਕੀਤੇ, ਸੰਗਤਾਂ ਨੂੰ ਉਪਦੇਸ਼ ਬਖਸ਼ਿਸ਼ ਕੀਤਾ ਕਿ ਹੁਣ ਤੁਸੀਂ ਜਿੱਥੇ ਸੰਤਗਿਰੀ ਵੇਖਦੇ ਆਏ ਹੋ ਗੁਰੂ ਘਰ ਵਿੱਚ, ਹੁਣ ਸੰਤ ਦੇ ਨਾਲ ਨਾਲ ਹੁਣ ਆਪਾਂ ਸਿਪਾਹੀ ਵੀ ਬਣਨਾ ਹੈ। ਭਾਵ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਚਾਹੁੰਦੇ ਸਨ ਵੀ ਚੰਗਾ ਸੰਤ ਹੀ ਜਿਹੜਾ ਉਹ ਚੰਗਾ ਸਿਪਾਹੀ ਹੋ ਸਕਦਾ ਹੈ, ਚੰਗਾ ਸਿਪਾਹੀ ਹੀ ਚੰਗਾ ਸੰਤ ਹੋ ਸਕਦਾ ਹੈ। ਸਤਿਗੁਰਾਂ ਨੇ ਸਾਰੇ ਗੁਣ ਹੀ ਆਪਣੇ ਸਿੱਖਾਂ ਦੇ ਵਿੱਚ ਧਾਰਨ ਕੀਤੇ। ਸਤਿਗੁਰਾਂ ਨੇ ਉੱਥੇ ਤਖਤ ਆਪਣਾ ਸਜਾਇਆ, ਤਖਤ ਲਾਉਣਾ ਸ਼ੁਰੂ ਕੀਤਾ, ਅਕਾਲ ਤਖਤ ਸਾਹਿਬ ਦੀ ਉਸਾਰੀ ਕੀਤੀ। ਉੱਥੇ ਸਤਿਗੁਰਾਂ ਨੇ ਆਪ ਸਿੰਘਾਸਨ ਲਾਇਆ, ਤਖਤ ਦੇ ਉੱਪਰ ਬੈਠਦੇ ਨੇ, ਸੀਸ ਦੇ ਉੱਪਰ ਕਲਗੀ ਲਾਉਂਦੇ ਨੇ। ਸੰਗਤਾਂ ਨੂੰ ਕਹਿੰਦੇ ਨੇ ਘੋੜੇ, ਵਧੀਆ ਵਧੀਆ ਘੋੜੇ ਲੈ ਕੇ ਆਓ, ਚੰਗੇ ਸ਼ਸਤਰ ਲੈ ਕੇ ਆਓ। ਉੱਥੇ ਸੂਰਬੀਰਾਂ ਦੀਆਂ ਵਾਰਾਂ ਗਾਈਆਂ ਜਾਂਦੀਆਂ। ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ ਗੁਰੂ ਘਰ ਦੇ ਢਾਡੀ ਨੇ। ਉਹਨਾਂ ਨੇ ਵੀਰ ਰਸ ਭਰਨ ਵਾਸਤੇ, ਸੰਗਤਾਂ ਦੇ ਵਿੱਚ ਵੀਰ ਰਸ ਭਰਨ ਲਈ ਉਹਨਾਂ ਨੇ ਯੋਧਿਆਂ ਦੀਆਂ ਵਾਰਾਂ ਗਾਉਣੀਆਂ ਸ਼ੁਰੂ ਕੀਤੀਆਂ। ਉੱਥੇ ਵੇਖੋ ਜਦੋਂ ਇਹ ਮਾਹੌਲ ਚੱਲ ਰਿਹਾ ਹੈ, ਇਹ ਮਾਹੌਲ ਬਣ ਰਿਹਾ ਹੈ, ਤੇ ਜਿਹੜੇ ਗੁਰੂ ਘਰ ਦੇ ਵਿਰੋਧੀ ਲੋਕ ਨੇ ਉਹਨਾਂ ਨੇ ਜਾ ਕੇ ਸਰਕਾਰ ਨੂੰ ਬੇਨਤੀ ਕੀਤੀ, ਸਰਕਾਰ ਨੂੰ ਆਖਿਆ ਕਿ ਤੁਹਾਡੀ ਹਕੂਮਤ ਨੂੰ ਹੁਣ ਖਤਰਾ ਹੈ, ਤੁਹਾਡੀ ਗੱਦੀ ਜਿਹੜੀ ਉਹ ਖਿਸਕਦੀ ਨਜ਼ਰ ਆ ਰਹੀ ਹੈ। ਉਧਰ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਆਪਣੇ ਪਿਤਾ ਦਾ ਬਦਲਾ ਲੈਣਾ ਚਾਹੁੰਦੇ ਨੇ ਤੁਹਾਡੇ ਕੋਲੋਂ। ਜਿਹੜੇ ਗੁਰੂ ਘਰ ਦੇ ਵਿਰੋਧੀ ਲੋਕ ਨੇ ਉਹਨਾਂ ਨੇ ਜਾ ਕੇ ਸ਼ਿਕਾਇਤਾਂ ਲਾਈਆਂ ਕਿ ਉਹ ਆਪਣੇ ਪਿਤਾ ਦਾ ਬਦਲਾ ਲੈਣ ਵਾਸਤੇ ਉਹਨਾਂ ਨੇ ਆਪਣਾ ਤਖਤ ਲਾਇਆ। ਉੱਥੇ ਲੋਕ ਇਕੱਠੇ ਹੁੰਦੇ ਨੇ, ਕਈ ਲੋਕ ਜਿਹੜੇ ਸਰਕਾਰਾਂ ਤੋਂ ਲਤਾੜੇ ਹੋਏ ਨੇ ਉਹ ਉਸ ਫੌਜ ਦੇ ਵਿੱਚ ਸ਼ਾਮਲ ਹੋ ਰਹੇ ਨੇ। ਉਸ ਫੌਜ ਵਿੱਚ ਸ਼ਾਮਲ ਹੋ ਕੇ ਸ਼ਸਤਰ ਬਸਤਰ ਸਭ ਕੁਝ ਪਹਿਨਦੇ ਨੇ ਤੇ ਗੁਰੂ ਸਾਹਿਬ ਆਪ ਸ਼ਿਕਾਰ ਖੇਡਦੇ ਨੇ, ਨਾਲ ਸਿੰਘਾਂ ਨੂੰ ਵੀ ਸ਼ਿਕਾਰ ਖੇਡਣ ਵਾਸਤੇ ਲੈ ਕੇ ਜਾਂਦੇ ਨੇ। ਤੁਹਾਡੀ ਹਕੂਮਤ ਨੂੰ ਜਿਹੜਾ ਉਹ ਖਤਰਾ ਹੈ। ਇਹ ਜਦੋਂ ਸਰਕਾਰਾਂ ਨੂੰ ਜਾ ਕੇ ਚੁਗਲੀਆਂ ਕੀਤੀਆਂ ਗੁਰੂ ਘਰ ਦੇ ਵਿਰੋਧੀ ਲੋਕਾਂ ਨੇ, ਤੇ ਉਸ ਵਕਤ ਕਹਿੰਦੇ ਜਹਾਂਗੀਰ ਬਾਦਸ਼ਾਹ ਨੇ, ਜਦੋਂ ਅਸੀਂ ਪੜ੍ਹਦੇ ਹਾਂ ਕਿ ਗਵਾਲੀਅਰ ਦੇ ਕਿਲ੍ਹੇ ਵਿੱਚ ਵੀ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੂੰ ਕੈਦ ਕਰ ਦਿੱਤਾ। ਇਹੀ ਕਾਰਨ ਸੀ ਕਿ ਗੁਰੂ ਘਰ ਦੇ ਵਿਰੋਧੀ ਲੋਕਾਂ ਨੇ ਜਾ ਕੇ ਕੰਨ ਭਰੇ ਤੇ ਜਹਾਂਗੀਰ ਬਾਦਸ਼ਾਹ ਨੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ, ਨਜ਼ਰਬੰਦ ਕਰ ਦਿੱਤਾ। ਉਸ ਤੋਂ ਬਾਅਦ ਜਦੋਂ ਕਈ ਚਿਰ ਬਾਅਦ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਉਸ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਆਉਂਦੇ ਨੇ ਆਪਣੇ ਨਾਲ 52 ਰਾਜਿਆਂ ਨੂੰ ਰਿਹਾ ਕਰਵਾ ਕੇ, ਤੇ ਸਤਿਗੁਰੂ ਜੀ ਨੂੰ ਉਸ ਵਕਤ ਨਾਮ ਦਿੱਤਾ ਜਾਂਦਾ ਹੈ ਬੰਦੀ ਛੋੜ ਦਾਤਾ। ਉਸ ਤੋਂ ਬਾਅਦ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਆਉਣ ਤੋਂ ਬਾਅਦ ਸਤਿਗੁਰਾਂ ਨੇ ਫਿਰ ਪ੍ਰਚਾਰ ਦੌਰਾ ਕਰਨਾ ਸ਼ੁਰੂ ਕਰ ਦਿੱਤਾ। ਸਤਿਗੁਰੂ ਜੀ ਹਰੇਕ ਪਿੰਡ ਵਿੱਚ ਜਾਂਦੇ, ਪ੍ਰਚਾਰ ਫੇਰੀਆਂ ਕਰਦੇ, ਗੁਰਬਾਣੀ ਦਾ, ਗੁਰਮਤਿ ਦਾ ਉਪਦੇਸ਼ ਜਿਹੜਾ ਸਾਰਿਆਂ ਨੂੰ ਦਿੰਦੇ। ਤੇ ਉਸ ਵਕਤ ਫਿਰ ਜਿਹੜੇ ਗੁਰੂ ਘਰ ਦੇ ਵਿਰੋਧੀ ਲੋਕ ਨੇ, ਕਿਉਂਕਿ ਉਹਨਾਂ ਨੂੰ ਗੁਰੂ ਦੀ ਗੱਲ ਜਿਹੜੀ ਉਹ ਚੰਗੀ ਨਹੀਂ ਲੱਗਦੀ, ਉਹਨਾਂ ਨੇ ਸੋਚਿਆ, ਉਹਨਾਂ ਨੇ ਚਾਹਿਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਇਹ ਸਿੱਖੀ ਦੀ ਲਹਿਰ ਹੈ, ਗੁਰਮਤਿ ਦਾ ਜਿਹੜਾ ਨਿਰਮਲ ਪੰਥ ਹੈ, ਨਿਰਮਲ ਰਾਹ ਹੈ, ਜਿਹੜਾ ਸਿੱਖ ਸਿਧਾਂਤ ਹੈ, ਇਹ ਜਿਹੜਾ ਉਹ ਖਤਮ ਹੋ ਜਾਣਾ ਚਾਹੀਦਾ ਹੈ। ਫਿਰ ਕਹਿੰਦੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਆਪਣਾ ਪ੍ਰਚਾਰ ਕਰ ਰਹੇ ਨੇ ਤੇ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਪ੍ਰਚਾਰ ਕਰ ਰਹੇ ਨੇ। ਪ੍ਰਚਾਰ ਕਰਦੇ ਕਰਦੇ ਸਤਿਗੁਰੂ ਆਪਣੇ ਪਿਤਾ ਦੇ ਵਸਾਏ ਹੋਏ ਨਗਰ ਹਰਗੋਬਿੰਦਪੁਰੇ ਆਉਂਦੇ ਨੇ, ਜਿਹੜਾ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ 1587 ਈਸਵੀ ਦੇ ਵਿੱਚ ਵਸਾਇਆ ਸੀ ਹਰਗੋਬਿੰਦਪੁਰਾ ਨਗਰ। ਉੱਥੇ ਸਤਿਗੁਰੂ ਜੀ ਆਣ ਕੇ ਟਿਕੇ ਨੇ, ਸੰਗਤਾਂ ਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਉੱਥੇ ਕਹਿੰਦੇ ਭਗਵਾਨ ਦਾਸ ਘੇਰੜ ਦੀ ਮੌਤ ਦਾ ਬਦਲਾ ਲੈਣ ਵਾਸਤੇ ਉਸਦੇ ਪੁੱਤਰ ਰਤਨ ਚੰਦ ਤੇ ਚੰਦੂ ਦਾ ਪੁੱਤਰ ਕਰਮ ਚੰਦ, ਇਹਨਾਂ ਕਹਿੰਦੇ ਜਲੰਧਰ ਦੇ ਫੌਜਦਾਰ ਅਬਦੁੱਲਾ ਖਾਨ ਨੂੰ ਨਾਲ ਲੈ ਕੇ ਤੇ ਉਸ ਪਿੰਡ ਵਿੱਚ ਆਣ ਕੇ ਜਿਹੜਾ ਸਤਿਗੁਰਾਂ ਦੇ ਉੱਪਰ ਹਮਲਾ ਕਰ ਦਿੱਤਾ। ਫਿਰ ਇਹ ਜੰਗ 28 ਸਤੰਬਰ ਤੋਂ ਲੈ ਕੇ 3 ਅਕਤੂਬਰ 1621 ਤੱਕ ਚੱਲਦੀ ਰਹੀ। ਇਸ ਲੜਾਈ ਦੇ ਵਿੱਚ, ਇਸ ਜੰਗ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੇ ਜਿੱਤ ਪ੍ਰਾਪਤ ਕੀਤੀ। ਉਸ ਤੋਂ ਬਾਅਦ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਫਿਰ ਆਪਣਾ ਪ੍ਰਚਾਰ ਕਰ ਰਹੇ ਨੇ, ਪ੍ਰਚਾਰ ਫੇਰੀਆਂ ਤੇ ਜਾਂਦੇ ਨੇ ਤੇ ਸਤਿਗੁਰੂ ਜੀ ਅੰਮ੍ਰਿਤਸਰ ਸਾਹਿਬ ਵਿਖੇ ਆਉਂਦੇ ਨੇ ਤੇ ਅੰਮ੍ਰਿਤਸਰ ਸਾਹਿਬ ਵੀ ਸਤਿਗੁਰਾਂ ਦੇ ਨਾਲ ਜਿਹੜਾ ਮੁਸਲਿਮ ਖਾਨ ਹੈ, ਉਹ ਕਹਿੰਦੇ ਆਣ ਕੇ ਜੰਗ ਕਰਦਾ ਹੈ। ਉਸ ਜੰਗ ਦਾ ਕਾਰਨ ਕੀ ਸੀ ਕਿ ਜਦੋਂ ਗੁਰੂ ਸਾਹਿਬ ਜੀ ਸ਼ਿਕਾਰ ਖੇਡਣ ਵਾਸਤੇ ਗਏ ਸਨ ਤੇ ਸਤਿਗੁਰਾਂ ਦੇ ਸਿੰਘਾਂ ਦੇ ਕੋਲ ਇੱਕ ਬਾਜ ਆ ਗਿਆ ਤੇ ਉਹ ਬਾਜ ਮੁਸਲ ਖਾਨ ਦਾ ਸੀ ਤੇ ਸਤਿਗੁਰਾਂ ਦੇ ਕਹਿਣ ਤੇ ਸਿੱਖਾਂ ਨੇ ਉਹ ਬਾਜ ਫਿਰ ਮੋੜ ਦਿੱਤਾ। ਪਰ ਕਹਿੰਦੇ ਉਹਨਾਂ ਨੇ ਕਿਹਾ ਕਿ ਸਾਡੀ ਅਣਖ ਨੂੰ ਜਿਹੜਾ ਗੁਰੂ ਪਾਤਸ਼ਾਹ ਨੇ ਵੰਗਾਰਿਆ ਹੈ, ਇਸ ਕਰਕੇ ਉਹਨਾਂ ਨੇ ਅੰਮ੍ਰਿਤਸਰ ਸਾਹਿਬ ਵਿਖੇ ਸਤਿਗੁਰਾਂ ਦੇ ਨਾਲ ਆਣ ਕੇ, ਸਤਿਗੁਰਾਂ ਦੇ ਉੱਤੇ ਆਣ ਕੇ ਹਮਲਾ ਕਰ ਦਿੱਤਾ। ਇਹ ਜੰਗ 14 ਅਪ੍ਰੈਲ 1634 ਈਸਵੀ ਨੂੰ ਹੁੰਦੀ ਹੈ, ਦੂਜੀ ਜੰਗ। ਫਿਰ ਅੱਗੇ ਹੁਣ ਤੀਜੀ ਜੰਗ, ਤੀਜੀ ਜੰਗ ਹੁੰਦੀ ਹੈ ਮਹਾਰਾਜ ਵਿਖੇ। ਉੱਥੇ ਕਹਿੰਦੇ ਸਤਿਗੁਰਾਂ ਦੇ ਸਿੱਖ, ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਦੇ ਸਿੱਖ ਕਾਬਲ ਤੋਂ ਘੋੜੇ ਲੈ ਕੇ ਸਤਿਗੁਰਾਂ ਦੀ ਸ਼ਰਨ ਆ ਰਹੇ ਨੇ ਤੇ ਰਾਹ ਵਿੱਚ ਜਿਹੜਾ ਲਾਹੌਰ ਦੇ ਹਾਕਮ ਨੇ ਘੋੜੇ ਖੋਹ ਲਏ ਤੇ ਸਤਿਗੁਰਾਂ ਦੇ ਪਿਆਰੇ ਸਿੱਖ ਭਾਈ ਬਿਧੀ ਚੰਦ ਜੀ ਘੋੜੇ ਜਿਹੜਾ ਉਹ ਲੈ ਕੇ ਆਉਂਦੇ ਨੇ, ਪਹਿਲਾਂ ਘਾਹੀ ਬਣ ਕੇ ਤੇ ਦੂਜਾ ਘੋੜਾ ਲੈ ਕੇ ਆਉਂਦੇ ਨੇ ਨਜੂਮੀਆਂ ਬਣ ਕੇ। ਇਸ ਦਾ ਬਦਲਾ ਲੈਣ ਵਾਸਤੇ ਉਸ ਵਕਤ ਕਹਿੰਦੇ ਉਹਨਾਂ ਨੇ ਸਤਿਗੁਰਾਂ ਦੇ ਉੱਪਰ ਆਣ ਕੇ ਹਮਲਾ ਕੀਤਾ, ਜੰਗ ਕਰਨੀ ਚਾਹੀ। ਇਹ ਕਿਹੜੇ ਕਿਹੜੇ ਸਨ? ਇਹ ਸਨ ਲੱਲਾ ਬੇਗ, ਕਮਰ ਬੇਗ, ਇਬਰਾਹਿਮ ਖਾਨ। ਇਹਨਾਂ ਦੀਆਂ ਫੌਜਾਂ ਨੇ ਆਣ ਕੇ 16 ਦਸੰਬਰ 1634 ਨੂੰ ਆਣ ਕੇ ਸਤਿਗੁਰਾਂ ਦੇ ਨਾਲ ਜੰਗ ਕਰਨੀ ਸ਼ੁਰੂ ਕਰ ਦਿੱਤੀ। ਇਸ ਜੰਗ ਵਿੱਚ ਵੀ ਸਤਿਗੁਰਾਂ ਦੀ ਜਿੱਤ ਹੋਈ। ਉਸ ਤੋਂ ਬਾਅਦ ਚੌਥੀ ਜੰਗ ਹੋਈ ਕਰਤਾਰਪੁਰ ਸਾਹਿਬ ਵਿਖੇ। ਕਰਤਾਰਪੁਰ ਸਾਹਿਬ ਸਤਿਗੁਰੂ ਜੀ ਬੈਠੇ ਹੋਏ ਨੇ। ਉੱਥੇ ਕਹਿੰਦੇ ਸ਼ਾਹੀ ਫੌਜਾਂ ਨੇ ਆਣ ਕੇ ਬਦਲਾ ਲੈਣਾ ਚਾਹਿਆ। ਪਹਿਲੀਆਂ ਜਿਹੜੀਆਂ ਤਿੰਨ ਜੰਗਾਂ ਹੋ ਚੁੱਕੀਆਂ ਸਨ, ਉਹਨਾਂ ਨੇ ਚਾਹਿਆ ਕਿ ਅਸੀਂ ਸਤਿਗੁਰਾਂ ਤੋਂ ਬਦਲਾ ਲੈਣਾ ਹੈ। ਬਦਲਾ ਲੈਣ ਵਾਸਤੇ ਇਸ ਕਾਰਨ ਉਹਨਾਂ ਨੇ ਆਣ ਕੇ ਸਤਿਗੁਰਾਂ ਦੇ ਉੱਪਰ ਆਣ ਕੇ ਹਮਲਾ ਕਰ ਦਿੱਤਾ। ਇਹ ਜੰਗ 28 ਅਪ੍ਰੈਲ ਸੰਨ 1635 ਈਸਵੀ ਨੂੰ ਕਰਤਾਰਪੁਰ ਸਾਹਿਬ ਵਿਖੇ ਹੁੰਦੀ ਹੈ। ਇਸ ਜੰਗ ਵਿੱਚ ਪੈਂਦੇ ਖਾਨ ਤੇ ਉਹਦਾ ਜਵਾਈ ਕਾਲੇ ਖਾਨ, ਮੁਖਲਿਸ ਖਾਨ, ਇਹਨਾਂ ਸਾਰਿਆਂ ਨੇ ਕਹਿੰਦੇ ਆਣ ਕੇ ਜਿਹੜਾ ਹੈ ਗੁਰੂ ਦੇ ਉੱਪਰ ਆਣ ਕੇ ਹਮਲਾ ਕਰ ਦਿੱਤਾ ਤੇ ਇਸ ਵਿੱਚ ਵੀ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਦੀ ਜਿੱਤ ਹੁੰਦੀ ਹੈ। ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੇ ਆਪਣੀ ਜ਼ਿੰਦਗੀ ਅੰਦਰ ਚਾਰ ਜੰਗਾਂ ਲੜੀਆਂ ਨੇ। ਹੁਣ ਵੇਖੋ, ਸਤਿਗੁਰੂ ਗੁਰੂ ਸਾਹਿਬ ਜੀ ਨੇ ਜੰਗਾਂ ਜ਼ਰੂਰ ਲੜੀਆਂ ਨੇ, ਪਰ ਪਹਿਲਾਂ ਆਪ ਕਿਸੇ ਦੇ ਉੱਪਰ ਚੜ੍ਹ ਕੇ ਨਹੀਂ ਗਏ। ਜੇ ਕੋਈ ਚੜ੍ਹ ਕੇ ਆਇਆ ਹੈ, ਸਤਿਗੁਰਾਂ ਨੇ ਫਿਰ ਉਹਨੂੰ ਮੂੰਹ ਤੋੜਵਾਂ ਅੱਗੋਂ ਜਵਾਬ ਦਿੱਤਾ। ਪਹਿਲਾਂ ਸਤਿਗੁਰਾਂ ਨੇ ਕਿਸੇ ਦੇ ਉੱਪਰ ਵਾਰ ਨਹੀਂ ਕੀਤਾ। ਫਿਰ ਜਦੋਂ ਕੋਈ ਆਣ ਕੇ ਚੜ੍ਹ ਕੇ ਆਉਂਦਾ ਹੈ, ਜਦੋਂ ਕੋਈ ਵਾਰ ਕਰਦਾ ਹੈ, ਫਿਰ ਸਤਿਗੁਰਾਂ ਨੇ ਆਖਿਆ ਨਾ ਕਿਸੇ ਨੂੰ ਭੈ ਦਿਓ ਤੇ ਨਾ ਕਿਸੇ ਦਾ ਭੈ ਮੰਨੋ। ਇਸ ਤਰੀਕੇ ਦੇ ਨਾਲ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੂੰ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਜੰਗਾਂ ਦਾ ਸਾਹਮਣਾ ਕਰਨਾ ਪਿਆ, ਚਾਰ ਜੰਗਾਂ ਲੜਨੀਆਂ ਪਈਆਂ। ਸੋ ਸਾਧ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਉਹਨਾਂ ਨੇ ਨਗਰ ਵੀ ਵਸਾਏ ਨੇ, ਉਹਨਾਂ ਨੇ ਅਸਥਾਨ ਵੀ ਬਣਾਏ ਨੇ। ਕੌਲਸਰ ਅਸਥਾਨ ਬਣਵਾਇਆ, ਬਿਬੇਕਸਰ ਅਸਥਾਨ ਬਣਾਇਆ, ਲੋਹਗੜ੍ਹ ਕਿਲ੍ਹਾ ਬਣਵਾਇਆ।
ਸਤਿਗੁਰਾਂ ਨੇ ਹੋਰ ਵੀ ਅਨੇਕਾਂ ਜਿਹੜੇ ਉਹ ਸ਼ਹਿਰ ਨਗਰ ਵਸਾਏ ਨੇ। ਸੋ ਸਾਧ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ, ਦਇਆ ਕਰਨ ਸਾਡੇ ਉੱਪਰ, ਅਸੀਂ ਵੀ ਸਤਿਗੁਰਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਚੱਲ ਸਕੀਏ। ਸੋ ਸਾਧ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਮੁਬਾਰਕਾਂ ਹੋਣ। ਇਤਿਹਾਸ ਸੁਣਾਉਂਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਵੀਡੀਓ ਨੂੰ ਸ਼ੇਅਰ ਕਰਨਾ, ਜੇ ਵੀਡੀਓ ਚੰਗੀ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।